ਆਪ ਜੀ ਅੰਮ੍ਰਿਤਮਈ ਬਾਣੀ ਦੀ ਸਿਫਤ ਸਰਵਣ ਕਰ ਰਹੇ ਸੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਵਿੱਚ ਸਾਧ ਸੰਗਤ ਉਹਨਾਂ ਵਡਭਾਗੀ ਗੁਰਸਿੱਖਾਂ ਦੀ ਗੱਲ ਹਜ਼ੂਰ ਨੇ ਬਾਣੀ ਵਿੱਚ ਕੀਤੀ ਜਿਹੜੇ ਬਾਣੀ ਨੂੰ ਵਿਚਾਰਦੇ ਨੇ। ਤੇ ਪਾਤਸ਼ਾਹ ਕਹਿੰਦੇ ਬਾਣੀ ਦੀ ਵਿਚਾਰ ਹਰ ਇੱਕ ਨਹੀਂ ਕਰਦਾ। ਬਾਣੀ ਦੀ ਵਿਚਾਰ ਕਰਨ ਵਾਲੇ ਪਾਤਸ਼ਾਹ ਕਹਿੰਦੇ ਬਹੁਤ ਥੋੜੇ ਹੋਣਗੇ। ਹਜ਼ੂਰ ਨੇ ਬਚਨ ਕਹੇ, ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਵਿਚਾਰੇਗਾ ਕੌਣ? ਪਾਤਸ਼ਾਹ ਕਹਿੰਦੇ ਬਾਣੀ ਦੀ ਵਿਚਾਰ ਉਹ ਕਰੇਗਾ ਜਿਹੜਾ ਗੁਰਮੁਖ ਹੈ। ਗੁਰਬਾਣੀ ਦੀ ਵਿਚਾਰ ਪਾਤਸ਼ਾਹ ਕਹਿੰਦੇ ਉਹਦੇ ਅੰਦਰ ਆਉਣੀ ਹੈ ਜਿਹਨੇ ਆਪਣੇ ਅੰਦਰੋਂ ਸਤਿਗੁਰਾਂ ਦੇ ਨਾਲ ਨਾਤਾ ਜੋੜਿਆ, ਜਿਹਦਾ ਭਰੋਸਾ ਬਣਿਆ, ਉਹ ਫਿਰ ਬਾਣੀ ਦੀ ਵਿਚਾਰ ਕਰਦਾ। ਬਾਣੀ ਇੱਕ ਇੰਨਾ ਮਹਾਨ ਸੋਮਾ ਹੈ ਸਾਡੇ ਪਾਸ। ਸਾਧ ਸੰਗਤ, ਜਿਵੇਂ ਜਿਵੇਂ ਇਹਨੂੰ ਅਸੀਂ ਪੜ੍ਹਾਂਗੇ, ਇਹਦੀ ਵਿਚਾਰ ਕਰਾਂਗੇ, ਗੁਰਬਾਣੀ ਨੇ ਸਾਨੂੰ ਆਪਣਾ ਰੂਪ ਬਣਾ ਲੈਣਾ। ਮਹਾਰਾਜ ਸਾਹਿਬ ਜੀ ਦੀ ਪਾਵਨ ਬਾਣੀ ਦਾ ਬਚਨ ਹੈ, ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਜਿਹੜਾ ਜਿਹੜਾ ਇਸ ਪਾਵਨ ਬਾਣੀ ਦੀ ਵਿਚਾਰ ਕਰੇਗਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਪਾਵਨ ਬਾਣੀ ਦੀ ਵਿਚਾਰ ਕਰਨ ਵਾਲੇ ਦਾ ਨਿਜ ਘਰ ਦੇ ਵਿੱਚ ਜਾ ਕੇ ਵਾਸਾ ਹੋਏ। ਹੁਣ ਸਾਨੂੰ ਸਤਿਗੁਰਾਂ ਨੇ ਬਖਸ਼ਿਆ, ਇਹ ਕਾਹਦੇ ਲਈ ਜੀ? ਸਭ ਤੋਂ ਵੱਡੀ ਉਸ ਬੇਟੇ ਦੀ ਲੋਕ ਤਾਰੀਫ ਕਰਦੇ ਆ ਜਿਹੜਾ ਬੇਟਾ ਆਪਣੇ ਬਾਪ ਦੀ ਵਸੀਅਤ ਨੂੰ ਦੁੱਗਣਾ ਤੇ ਚੌਗਣਾ ਕਰੇ, ਉਹਨੂੰ ਕੋਈ ਸ਼ਾਬਾਸ਼ ਨਹੀਂ ਦਿੰਦਾ ਜਿਹੜਾ ਆਪਣੇ ਬਾਪ ਦੀ ਵਸੀਅਤ ਨੂੰ ਗਵਾਉਣਾ ਸ਼ੁਰੂ ਕਰ ਦੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਪਿਓ ਦਾਦਿਆਂ ਦਾ ਇੱਕ ਕੀਮਤੀ ਖਜ਼ਾਨਾ ਸਾਨੂੰ ਦਿੱਤਾ ਹੋਇਆ ਹੈ ਤੇ ਸਾਡੀ ਸਿਆਣਪ ਉਦੋਂ ਹੋਏਗੀ ਜਦੋਂ ਪਿਓ ਦਾਦੇ ਵੱਲੋਂ ਮਿਲੇ ਹੋਏ ਇਸ ਖਜ਼ਾਨੇ ਨੂੰ ਅਸੀਂ ਖੋਲਾਂਗੇ ਤੇ ਵਿਚਾਰਾਂਗੇ। ਜਦੋਂ ਤੱਕ ਵਿਚਾਰ ਨਹੀਂ ਕਰਦੇ, ਇਹਨੂੰ ਖੋਲਦੇ ਨਹੀਂ, ਸਾਡੀ ਉਹ ਸਿਆਣਪ ਨਹੀਂ। ਮਹਾਰਾਜ ਕਹਿੰਦੇ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ। ਜਦੋਂ ਅਸੀਂ ਆਪਣੇ ਇਸ ਪਿਓ ਦਾਦੇ ਦੇ ਖਜ਼ਾਨੇ ਨੂੰ ਖੋਲਾਂਗੇ, ਦੇਖਾਂਗੇ ਕੀ ਹੈ ਇਹਦੇ ਵਿੱਚ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਸੁਭਾਵ ਗੱਲ ਹੈ, ਤਾਂ ਮੇਰਾ ਮਨ ਭਇਆ ਨਿਧਾਨ। ਮੈਂ ਅਜੇ ਖਜ਼ਾਨਾ ਖੋਲਿਆ ਹੀ ਹੈ, ਖੋਲਣ ਦੇ ਨਾਲ ਹੀ ਮੇਰੇ ਅੰਦਰ ਨਿਧਾਨ ਹੈ, ਨਿਧਾਨਾਂ ਤੋਂ ਭਾਵ ਹੈ ਬਹੁਤ ਸਾਰਾ ਖੇੜਾ ਤੇ ਖੁਸ਼ੀਆਂ ਨੇ ਜਨਮ ਲੈ ਲਿਆ। ਹੁਣ ਇਹਦਾ ਮਤਲਬ ਗੁਰਬਾਣੀ ਨੂੰ ਪੜ੍ਹਨਾ, ਉਹਦੀ ਵਿਚਾਰ ਕਰਨੀ, ਪਾਵਨ ਬਾਣੀ ਦੇ ਦੀਦਾਰ ਕਰਨੇ। ਸਾਧ ਸੰਗਤ, ਜਿਹੜਾ ਜਿਹੜਾ ਦੀਦਾਰ ਕਰੇਗਾ, ਪੜ੍ਹੇਗਾ, ਵਿਚਾਰ ਕਰੇਗਾ, ਗੁਰਬਾਣੀ ਉਹਦੇ ਅੰਦਰ ਆਨੰਦ ਉਹਨੂੰ ਨਿਜ ਘਰ ਤੱਕ ਲੈ ਕੇ ਜਾਏਗੀ, ਕਿਉਂਕਿ ਗੁਰਬਾਣੀ ਤੋਂ ਬਿਨਾਂ ਸਾਨੂੰ ਕੋਈ ਨਿਜ ਘਰ ਤੱਕ ਨਹੀਂ ਲਿਜਾ ਸਕਦਾ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਅਸੀਂ ਸਾਰਿਆਂ ਜਾਣਦੇ ਵੀ ਹਾਂ, ਸਾਨੂੰ ਪਤਾ ਵੀ ਹੋਣਾ ਚਾਹੀਦਾ ਕਿ ਕੱਲ ਨੂੰ ਉਹ ਮਹਾਨ ਵਡਭਾਗਾ ਦਿਨ ਹੈ ਜਿੱਦਣ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਪ੍ਰਕਾਸ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਕੀਤਾ ਗਿਆ। ਇਸ ਤੋਂ ਪਹਿਲਾਂ ਨਹੀਂ ਸੀ। ਉਸ ਪਵਿੱਤਰ ਧਰਤੀ ਨੂੰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਭਾਗਾਂ ਭਰੀ ਬਣਾ ਦਿੱਤਾ ਸੀ। ਉਸ ਪਵਿੱਤਰ ਧਰਤੀ ਤੇ ਗੁਰੂ ਅੰਗਦ ਦੇਵ ਸਾਹਿਬ ਦੇ ਵੀ ਚਰਨ ਪਏ, ਗੁਰੂ ਅਮਰਦਾਸ ਦੇ ਵੀ ਚਰਨ ਪਏ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਵੀ ਚਰਨ ਪਏ, ਜਿਨ੍ਹਾਂ ਅੰਮ੍ਰਿਤ ਸਰੋਵਰ ਬਣਾਏ ਤੇ ਅੰਮ੍ਰਿਤ ਸਰੋਵਰ ਬਣਾ ਕੇ ਫਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਵਿੱਚ ਉਸਾਰੀ ਕਰਾਈ। ਸਾਧ ਸੰਗਤ, ਉਹ ਪਵਿੱਤਰ ਅਸਥਾਨ ਜਦੋਂ ਮੁਕੰਮਲ ਹੋਇਆ, ਉਹਦੀ ਉਸਾਰੀ ਮੁਕੰਮਲ ਹੋਈ ਤੇ ਉਹਦੇ ਵਿੱਚ ਫਿਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਵਾਉਂਦੇ। ਸਤਿਗੁਰਾਂ ਦੀ ਵਿਉਂਤਬੰਦੀ ਵੇਖੋ ਕਿੱਡੀ ਕਮਾਲ ਦੀ। ਉਹਨਾਂ ਪਹਿਲਾਂ ਬਾਣੀ ਨੂੰ ਇਕੱਤਰਿਤ ਕੀਤਾ, ਉਹਦੇ ਵਿੱਚ 15 ਭਗਤ, 5 ਗੁਰੂ ਸਾਹਿਬਾਨ, 11 ਭੱਟ ਤੇ ਸਾਧ ਸੰਗਤ ਉਹ ਪਿਆਰੇ ਗੁਰਸਿੱਖ ਜਿਹੜੇ ਸਤਿਗੁਰਾਂ ਨੂੰ ਬਹੁਤ ਸਨੇਹ ਕਰਦੇ ਆ, ਉਹਨਾਂ ਮਹਾਨ ਗੁਰਸਿੱਖਾਂ ਦੀ ਬਾਣੀ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਪਹਿਲਾਂ ਇਕੱਤਰਿਤ ਕੀਤੀ। ਇਕੱਤਰਿਤ ਕਰਕੇ ਫਿਰ ਉਹਨੂੰ ਤਰਤੀਬ ਦੇ ਨਾਲ, ਇਹ ਨਹੀਂ ਵੀ ਜਿਹੜਾ ਪਹਿਲਾਂ ਆਇਆ ਉਹਦਾ ਪਹਿਲਾਂ ਲਿਖ ਦਿਓ ਬਾਅਦ ਵਿੱਚ, ਬੜੀ ਤਰਤੀਬ ਦੇ ਨਾਲ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਭਾਈ ਗੁਰਦਾਸ ਸਾਹਿਬ ਨੂੰ ਲਿਖਾਰੀ ਲਾ ਕੇ ਉਸ ਪਵਿੱਤਰ ਬਾਣੀ ਨੂੰ ਤਰਤੀਬ ਦੇ ਨਾਲ ਫਿਰ ਲਿਖਵਾਇਆ। ਲਿਖਣ ਤੋਂ ਬਾਅਦ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਇਸ ਵਿਉਂਤ ਵਿੱਚ, ਇਸ ਸੋਚ ਵਿੱਚ ਚਲੇ ਗਏ, ਅੰਮ੍ਰਿਤਮਈ ਬਾਣੀ ਦਾ ਸੋਮਾ, ਅੰਮ੍ਰਿਤਮਈ ਬਾਣੀ ਦਾ ਪਵਿੱਤਰ ਉਹ ਗ੍ਰੰਥ ਅਸੀਂ ਲਿਖ ਲਿਆ ਹੈ, ਪਵਿੱਤਰ ਗ੍ਰੰਥ ਸਾਹਿਬ ਸਾਡੇ ਪਾਸ ਮੌਜੂਦ ਹੈ, ਕੌਣ ਉਹ ਭਾਗਾਂ ਵਾਲਾ ਗੁਰਸਿੱਖ ਹੋਏਗਾ ਜਿਹੜਾ ਇਹਦਾ ਪ੍ਰਕਾਸ਼ ਕਰੇ? ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਗਤ ਗੁਰੂ ਜੁਗੋ ਜੁਗ ਅਟਲ ਸਤਿਗੁਰੂ ਅੱਜ ਸਾਡੇ ਪਾਸ ਨੇ, ਅੱਜ ਨੌਵੇਂ ਪਾਤਸ਼ਾਹ ਦੀ ਪਾਵਨ ਬਾਣੀ ਦਰਜ ਹੈ। ਉਸ ਸਮੇਂ ਕੇਵਲ 5 ਗੁਰੂ ਸਾਹਿਬਾਨਾਂ ਦੀ ਪਾਵਨ ਬਾਣੀ ਦਰਜ ਸੀ। ਸਤਿਗੁਰਾਂ ਨੇ ਪ੍ਰਕਾਸ਼ ਕਰਨ ਵਾਲੇ ਦਾ ਪਿਛੋਕੜ ਵੇਖਿਆ ਵੀ ਇਹ ਕਿੰਨਾ ਕੁ ਮਹਾਨ ਭਾਗਾਂ ਵਾਲਾ ਤੇ ਕੌਣ ਲਾਇਕ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਲਾਇਕ ਵੇਖਿਆ ਤੇ ਬਾਬਾ ਬੁੱਢਾ ਸਾਹਿਬ ਬ੍ਰਹਮ ਗਿਆਨੀਆਂ ਨੂੰ ਵੇਖਿਆ ਵੀ ਇਹਦੇ ਪ੍ਰਕਾਸ਼ ਕਰਨ ਦੇ ਲਾਇਕ ਇਹ ਨੇ। ਸਾਰੀ ਰਾਤ ਸੋਚਣ ਤੋਂ ਬਾਅਦ, ਵਿਚਾਰ ਕਰਨ ਤੋਂ ਬਾਅਦ ਫੈਸਲਾ ਲਿਆ ਵੀ ਅਗਲੇ ਦਿਨ ਪ੍ਰਕਾਸ਼ ਕਰਨਗੇ ਤੇ ਬਾਬਾ ਬੁੱਢਾ ਸਾਹਿਬ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਗਤ ਗੁਰੂ ਉਸ ਪਾਵਨ ਸਰੂਪ ਨੂੰ ਸਾਧ ਸੰਗਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲੈ ਕੇ ਆਏ। ਬ੍ਰਹਮ ਗਿਆਨੀ ਤੱਤ ਵੇਤਿਆਂ ਨੂੰ ਬੇਨਤੀ ਕਰਕੇ ਕਿਹਾ ਕਿ ਇਹਦਾ ਪ੍ਰਕਾਸ਼ ਕਰੋ ਤੁਸੀਂ। ਪ੍ਰਕਾਸ਼ ਕਰਨ ਵਾਸਤੇ ਕਿਹਾ, ਬੁੱਢਾ ਸਾਹਿਬ ਖੋਲੋ ਗ੍ਰੰਥ, ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰੋ, ਲੇਹੋ ਆਵਾਜ਼ਾਂ ਸੁਣੇ ਸਭ ਪੰਥ। ਤੁਸੀਂ ਇਹਦਾ ਹੁਕਮਨਾਮਾ ਲਓ, ਹੁਕਮਨਾਮਾ ਲਓਗੇ ਤੇ ਅੱਜ ਪੰਥ ਸੁਣੇ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬਚਨ ਕੀਤੇ। ਉਹਨਾਂ ਬਚਨਾਂ ਨੂੰ ਬਾਬਾ ਬੁੱਢਾ ਸਾਹਿਬ ਨੇ ਸੁਣ ਕੇ ਜਦੋਂ ਅਦਬ ਸਹਿਤ ਗ੍ਰੰਥ ਜਬ ਖੋਲਾ, ਲੈ ਆਵਾਜ਼ਾਂ ਬੁੱਢਾ ਮੁਖ ਬੋਲਾ। ਜਦੋਂ ਅਦਬ ਦੇ ਨਾਲ, ਕਾਹਲੀ ਦੇ ਵਿੱਚ ਨਹੀਂ, ਬੜੇ ਅਦਬ ਦੇ ਨਾਲ, ਪਿਆਰ ਦੇ ਨਾਲ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ। ਪ੍ਰਕਾਸ਼ ਕਰਕੇ ਨਾਲ ਹੀ ਬੁੱਢਾ ਸਾਹਿਬ ਆਪਣੇ ਮੁਖ ਦੇ ਵਿੱਚੋਂ ਆਵਾਜ਼ ਹੁਕਮਨਾਮਾ ਸਾਹਿਬ ਲੈ ਕੇ ਸੰਗਤ ਨੂੰ ਸੁਣਾਉਣਾ ਸ਼ੁਰੂ ਕਰ ਦਿੰਦੇ। ਸੂਹੀ ਰਾਗ ਦੇ ਅੰਦਰ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ, ਸੰਤਾਂ ਕੇ ਕਾਰਜ ਆਪ ਖਲੋਆ। ਉੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਦੋਂ ਇਹ ਪਾਵਨ ਹੁਕਮ ਸੁਣਿਆ ਤੇ ਅੰਦਰੋਂ ਸ਼ੁਕਰਾਨਾ ਕਿ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਸ਼ੁਕਰਾਨੇ ਵਿੱਚ ਜੁੜ ਗਏ, ਹੇ ਅਕਾਲ ਪੁਰਖ, ਵਾਕਈ ਇਹ ਕਾਰਜ ਤੁਸਾਂ ਦਾ ਸੀ ਤੇ ਇਸ ਕਾਰਜ ਵਿੱਚ ਤੁਸੀਂ ਆਪ ਅੰਗ ਸੰਗ ਹੋ ਕੇ ਵਰਤੇ ਹੋ, ਆਪ ਨਾਲ ਖੜੇ ਹੋਏ ਹੋ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ RAM। ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ। ਇਹ ਪਾਵਨ ਮੁਖ ਵਾਕ ਜਦੋਂ ਸੂਹੀ ਰਾਗ ਦੇ ਵਿੱਚ ਸੰਪੂਰਨ ਹੋਏ ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸ਼ੁਕਰਾਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਕੀਤਾ। ਸਾਧ ਸੰਗਤ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸੰਧਿਆ ਸਮੇਂ, ਦੁਨੀਆ ਦੇ ਤਖਤੇ ਤੇ ਇਤਿਹਾਸਕ ਗ੍ਰੰਥ ਬਹੁਤ ਨੇ, ਇਹ ਨਹੀਂ ਵੀ ਇਤਿਹਾਸਕ ਗ੍ਰੰਥਾਂ ਦੀ ਕਮੀ ਹੈ। ਵੇਦ ਵੀ ਨੇ, ਸਿਮਰਤੀਆਂ ਵੀ ਹੈ, ਪੁਰਾਣ ਵੀ ਨੇ, ਸ਼ਾਸਤਰ ਵੀ ਨੇ, ਕੁਰਾਨ ਵੀ ਹੈ, ਪਰ ਸਾਧ ਸੰਗਤ ਜਿੰਨਾ ਅਦਬ ਤੇ ਜਿੰਨੀ ਵਿਲੱਖਣਤਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ।
ਉੱਪਰ ਚੰਦੋਆ ਸਾਹਿਬ ਸਜਾਇਆ ਜਾਂਦਾ ਹੈ ਤੇ ਚੰਦੋਆ ਸਾਹਿਬ ਸਜਾ ਕੇ, ਸਿੰਘਾਸਨ ਸਜਾ ਕੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਜਾਂਦਾ ਹੈ। ਸਾਧ ਸੰਗਤ, ਪ੍ਰਕਾਸ਼ ਕਰਨ ਤੋਂ ਬਾਅਦ ਹੁਕਮਨਾਮਾ ਸੁਣਿਆ ਜਾਂਦਾ ਹੈ। ਹੁਕਮਨਾਮਾ ਸਾਹਿਬ ਸੰਗਤਾਂ ਸੁਣਦੀਆਂ ਨੇ, ਅਰਦਾਸ ਬੇਨਤੀ ਕਰਦੀਆਂ ਨੇ ਤੇ ਜਦੋਂ ਸ਼ਾਮ ਦਾ ਸੂਰਜ ਛਿਪਦਾ, ਸੰਧਿਆ ਵੇਲੇ ਦੇ ਦੀਵਾਨ ਸਜਾ ਕੇ ਉਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਫੇਰ ਸੁਖਾਸਨ ਕੀਤਾ ਜਾਂਦਾ। ਦੁਨੀਆ ਦੇ ਪਵਿੱਤਰ ਗ੍ਰੰਥ ਸਤਿਕਾਰਯੋਗ ਨੇ, ਪਰ ਉਹ ਅਲਮਾਰੀਆਂ ਦੇ ਵਿੱਚ ਜਿੰਦਰੇ ਤੇ ਕੁੰਜੀਆਂ ਦੇ ਪਹਿਰੇ ਥੱਲੇ ਪਏ ਆ। ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਨੇ, ਜਿਨ੍ਹਾਂ ਦਾ ਰੋਜ਼ ਅੰਮ੍ਰਿਤ ਵੇਲੇ ਪ੍ਰਕਾਸ਼ ਤੇ ਸੰਧਿਆ ਵੇਲੇ ਸੁਖਾਸਨ ਕੀਤਾ ਜਾਂਦਾ ਹੈ, ਚੌਰ ਸਾਹਿਬ ਕੀਤਾ ਜਾਂਦਾ ਹੈ। ਦੁਨੀਆ ਦੇ ਕਿਸੇ ਗ੍ਰੰਥ ਕੋਲੇ ਸਾਧ ਸੰਗਤ ਇਹ ਵਿਲੱਖਣਤਾ ਨਹੀਂ, ਇਹ ਖਜ਼ਾਨਾ ਜਿਹੜਾ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤਾ। ਸ਼ਾਮ ਦਾ ਵਕਤ, ਸੂਰਜ ਛਿਪ ਚੁੱਕਾ ਸੀ ਤੇ ਸਤਿਗੁਰਾਂ ਨੇ ਪਾਵਨ ਸਰੂਪ ਸੁਖਾਸਨ ਕਰਵਾਇਆ ਬਾਬਾ ਬੁੱਢਾ ਸਾਹਿਬ ਕੋਲ। ਤੇ ਮੈਂ ਇੱਕ ਬੇਨਤੀ ਇੱਥੇ ਹੋਰ ਕਰ ਦਿਆਂ, ਜਿਹੜੀ ਉਮਰ ਦੇ ਵਿੱਚ ਰੋਜ਼ ਅੰਮ੍ਰਿਤ ਵੇਲੇ ਬਾਬਾ ਬੁੱਢਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਦੇ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ, ਸ਼ਾਮ ਦੇ ਸਮੇਂ ਸੁਖਾਸਨ ਕਰਦੇ ਆ, ਸਾਧ ਸੰਗਤ ਉਸ ਵਕਤ ਬ੍ਰਹਮ ਗਿਆਨੀ ਤੱਤ ਬੇਤੇ ਬਾਬਾ ਬੁੱਢਾ ਸਾਹਿਬ ਜੀ ਦੀ ਉਮਰ ਸਾਡਾ ਇਤਿਹਾਸ ਕਹਿੰਦਾ ਵੀ 98 ਸਾਲਾਂ ਦੀ ਸੀ। 98 ਵਰਿਆਂ ਦੀ ਉਮਰ ਵਿੱਚ ਰੋਜ਼ ਪ੍ਰਕਾਸ਼ ਤੇ ਸੰਧਿਆ ਸਮੇਂ ਸੁਖਾਸਨ। ਹੁਣ ਜਦੋਂ ਸੁਖਾਸਨ ਹੋਇਆ ਤੇ ਪਾਤਸ਼ਾਹ ਨੇ ਕੀ ਫੈਸਲਾ ਲਿਆ ਕਿ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਵਨ ਸਰੂਪ ਕੋਠਾ ਸਾਹਿਬ ਦੇ ਅੰਦਰ ਵਿਰਾਜਮਾਨ ਕੀਤਾ ਜਾਵੇ। ਕੋਠਾ ਸਾਹਿਬ ਅੱਜ ਵੀ ਜਦੋਂ ਅਸੀਂ ਅਕਾਲ ਤਖਤ ਸਾਹਿਬ ਤੇ ਜਾਈਏ ਨਤਮਸਤਕ ਹੋਣ ਵਾਸਤੇ, ਤੇ ਅਕਾਲ ਤਖਤ ਸਾਹਿਬ ਦੇ ਅੰਦਰ ਹੈ ਕੋਠਾ ਸਾਹਿਬ, ਪਲੰਗ ਲੱਗਿਆ ਹੈ, ਪਲੰਗ ਦੇ ਹੇਠ ਅੱਜ ਵੀ ਵਿਛਾਈ ਕੀਤੀ ਜਾਂਦੀ ਹੈ, ਸਰਾਣਾ ਲਾਇਆ ਜਾਂਦਾ ਹੈ। ਤੇ ਜੇ ਕੋਈ ਪੁੱਛੇ ਵੀ ਸਤਿਗੁਰਾਂ ਦਾ ਪਾਵਨ ਸਰੂਪ ਤਾਂ ਸੁਖਾਸਨ ਕਰਨ ਤੋਂ ਬਾਅਦ ਅਸੀਂ ਪਲੰਗ ਤੇ ਵਿਰਾਜਮਾਨ ਕਰਦੇ ਹਾਂ, ਤੇ ਜਿਹੜੀ ਹੇਠ ਵਿਛਾਈ ਕੀਤੀ ਹੈ ਇਹ ਕਾਹਦੇ ਲਈ? ਸਾਧ ਸੰਗਤ, ਜਦੋਂ ਸਤਿਗੁਰਾਂ ਨੇ ਸੁਖਾਸਨ ਕਰਵਾਇਆ, ਬਾਬਾ ਬੁੱਢਾ ਸਾਹਿਬ ਜੀ ਤੋਂ ਸਰੂਪ ਉੱਪਰ ਪਲੰਗ ਤੇ ਵਿਰਾਜਮਾਨ ਕਰਵਾਇਆ। ਪਲੰਗ ਤੇ ਵਿਰਾਜਮਾਨ ਕਰਵਾਉਣ ਤੋਂ ਬਾਅਦ ਆਪ ਥੱਲੇ ਆਸਣ ਲਾ ਕੇ ਪਾਤਸ਼ਾਹ ਜੀ ਪਏ ਸੀ, ਸਤਿਕਾਰ ਦੇ ਰੂਪ ਵਿੱਚ, ਅਦਬ ਦੇ ਰੂਪ ਵਿੱਚ। ਜੇ ਗੁਰੂ ਅਰਜਨ ਦੇਵ ਪਾਤਸ਼ਾਹ ਜਗਤ ਗੁਰੂ ਨੇ ਉਹਨਾਂ ਸਮਿਆਂ ਵਿੱਚ ਇਹ ਸਤਿਕਾਰ ਕੀਤਾ, ਤੇ ਉਸ ਭਾਵਨਾ ਦੇ ਤਹਿਤ, ਉਸ ਸ਼ਰਧਾ ਦੇ ਤਹਿਤ ਸੰਗਤਾਂ ਅੱਜ ਵੀ ਕਹਿੰਦੀਆਂ ਨੇ, ਸਿੰਘਾਸਨ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਤੇ ਸਿੰਘਾਸਨ ਦੇ ਹੇਠ ਜਿਹੜੀ ਵਿਛਾਈ ਹੈ, ਇਹਦੇ ਤੇ ਜੁਗੋ ਜੁਗ ਅਟਲ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਪਏ ਹੋਏ, ਉਹ ਆਰਾਮ ਫਰਮਾ ਰਹੇ। ਇਹ ਰੀਤੀ, ਇਹ ਵਿਧੀ ਵਿਧਾਨ ਅੱਜ ਵੀ ਅੰਮ੍ਰਿਤ ਵੇਲੇ ਪਾਵਨ ਸਰੂਪ ਕੋਠਾ ਸਾਹਿਬ ਤੋਂ ਰਵਾਨਾ ਹੁੰਦੇ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਫਿਰ ਪ੍ਰਕਾਸ਼ ਕੀਤਾ ਜਾਂਦਾ ਹੈ, ਹੁਕਮਨਾਮਾ ਸਾਹਿਬ ਲਿਆ ਜਾਂਦਾ ਹੈ। ਉਹ ਮਰਿਆਦਾ ਅੱਜ ਵੀ ਬਰਕਰਾਰ। ਮੈਂ ਇਹ ਬੇਨਤੀ ਤਾਂ ਕੀਤੀ ਕਿਉਂਕਿ ਕੱਲ ਵਾਲੇ ਦਿਨ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਪਹਿਲਾ ਪ੍ਰਕਾਸ਼ ਕਰਵਾਇਆ ਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ।